ਹਾਂਜੀ, ਅੱਜ ਆਪਾਂ ਇੱਥੇ ਕਿਸੇ ਮਸਲੇ ਤੇ ਇਕੱਠੇ ਹੋਏ ਆਂ ਤੇ ਕਿਹੜਾ ਮਸਲਾ ਔਰ ਕੀ ਕਹਿਣਾ ਚਾਹੋਗੇ?
ਮਸਲਾ ਇਹ ਹੈ ਕਿ ਇੱਥੇ ਚੋਰੀਆਂ ਦੀ ਬਹੁਤ ਜ਼ਿਆਦਾ ਭਰਮਾਰ ਆ। ਸਾਡੇ ਪਿੰਡ 'ਚ ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਚੋਰੀ ਹੁੰਦੀ ਰਹਿੰਦੀ ਹੈ। ਇਹ ਚੋਰ ਜਿਹੜੇ ਆ, ਇਹ ਬਾਹਰ ਦੇ ਨਹੀਂ ਹੈਗੇ। ਪਹਿਲਾਂ ਵੀ ਉਹਨਾਂ ਦੇ ਇੱਥੇ ਪਰਚੇ ਰਜਿਸਟਰਡ ਹੋਏ ਹੋਏ ਨੇ। ਬਾਰ-ਬਾਰ ਉਹ ਚੋਰੀਆਂ ਬਾਹਰ ਆ ਕੇ ਫਿਰ ਉਹੀ ਵਾਰਦਾਤਾਂ ਕਰਦੇ ਨੇ। ਅੱਜ ਰਾਤ ਮੇਰੀ ਹਵੇਲੀ ਵਿੱਚੋਂ ਇੱਕ ਟਰੈਕਟਰ ਦੀ ਨਵੀਂ ਬੈਟਰੀ, ਇੱਕ ਪੱਠੇ ਕੁਤਰਨ ਵਾਲੀ ਮੋਟਰ, ਇੱਕ ਸਾਡੇ ਪਿੰਡ ਦਾ ਮੇਰਾ ਗੁਆਂਢੀ ਆ ਗੁਰਨਾਮ ਸਿੰਘ ਸਨ ਆਫ ਜਗੀਰ ਸਿੰਘ, ਉਹਦੀ ਮੋਟਰ ਵੀ ਰਾਤ ਚੋਰੀ ਕੀਤੀ ਗਈ ਹੈ। ਇਹ ਜੋ ਹੈ ਬਹੁਤ ਨਿੰਦਣਯੋਗ ਹੈਗਾ ਕੰਮ, ਕਿਉਂਕਿ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਉਹ ਲੋਕ ਨਹੀਂ ਸਮਝਦੇ। ਬਾਕੀ ਇਹ ਹੈ ਕਿ ਸਾਡੇ ਪਿੰਡ ਦੇ ਲੋਕ ਜਿਹੜੇ ਹੈਗੇ ਆ, ਇਹੋ ਜਿਹੇ ਚੋਰ ਉਚੱਕਿਆਂ ਦੇ ਪਿੱਛੇ ਚੱਲ ਪੈਂਦੇ ਨੇ ਤੇ ਉਹਨਾਂ ਨੂੰ ਛਡਾ ਜਾਂਦੇ ਨੇ। ਮੇਰੀ ਇਹੋ ਬੇਨਤੀ ਕਿ ਅੱਗੇ ਤੋਂ ਜੋ ਵੀ ਪਿੰਡ 'ਚ ਕੋਈ ਨਸ਼ਾ ਵੇਚਦਾ ਜਾਂ ਕੋਈ ਚੋਰੀ ਕਰਦਾ, ਉਹਦੇ ਪਿੱਛੇ ਜਿਹੜਾ ਹੈਗਾ ਕੋਈ ਵੀ ਮਿਹਰਬਾਨੀ ਕਰਕੇ ਉਹਨੂੰ ਛਡਾਉਣ ਨਾ ਜਾਵੇ। ਮੇਰੀ ਇਹੋ ਹੀ ਬੇਨਤੀ ਹੈ ਤੇ ਇਹਦੇ ਉੱਤੇ ਜਿਹੜੀ ਹੈਗੀ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ।
ਹਾਂਜੀ, ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਕੁਛ ਇੱਕ ਦੋ ਮਤੇ ਆ ਜਿਹੜੇ ਆਪਾਂ ਪਾਸ ਕੀਤੇ ਆ ਤੇ ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਸੱਜਣ ਮਿੱਤਰ, ਸਾਰੇ ਭਰਾ, ਸਰਪੰਚ ਸਾਹਿਬ, ਸਾਰੇ ਨੰਬਰਦਾਰ ਸਾਹਿਬ, ਸਾਰੀ ਪੰਚਾਇਤ ਬੈਠੀ ਇੱਥੇ, ਇਹ ਸਾਰੀ ਵਿਰੋਧ ਕਰਦੀ ਹੈ, ਕਿਉਂਕਿ ਵੇਖੋ ਜੀ, ਜਿਹਦੀ ਵੀ ਚੋਰੀ ਹੁੰਦੀ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਇਸ ਕਰਕੇ ਵੀਡੀਓ ਬਣਾਈ ਗਈ ਹੈ ਕਿ ਜੋ ਸੱਜਣ ਇੱਥੇ ਨਹੀਂ ਵੀ ਆਏ, ਉਹਨਾਂ ਨੂੰ ਵੀ ਇਸ ਵੀਡੀਓ ਥਰੂ ਪਤਾ ਲੱਗ ਜਾਵੇ ਵੀ ਸਾਨੂੰ ਸਾਰਿਆਂ ਨੂੰ ਮਿਲ ਕੇ ਜੋ ਵੀ ਚੋਰੀ ਕਰਦਾ, ਜੋ ਵੀ ਕੋਈ ਅਨਸਰ ਚੋਰੀ ਕਰਦਾ, ਉਹ ਨਾ ਕਰੇ, ਉਹਦੇ ਤੇ ਠੱਲ੍ਹ ਪਾਈ ਜਾਵੇ। ਜੇ ਮੰਨ ਲਓ ਕੋਈ ਫੜਿਆ ਜਾਂਦਾ, ਕੋਈ ਫੜਿਆ ਜਾਂਦਾ ਤੇ ਦੂਸਰਾ ਕੋਈ ਉੱਠ ਕੇ ਉਹਨੂੰ ਛਡਾਣ ਨਾ ਜਾਵੇ, ਕਿਉਂਕਿ ਜੇ ਅੱਜ ਕਿਸੇ ਸਾਡੀ ਚੋਰੀ ਹੋ ਰਹੀ ਤੇ ਉਹਦੀ ਵੀ ਹੋ ਸਕਦੀ ਹੈ। ਇਸ ਵਾਸਤੇ ਸਾਰਿਆਂ ਨੂੰ ਨੱਥ ਪਾਈ ਜਾਵੇ, ਜਿੰਨੇ ਵੀ ਚੋਰ ਉਚੱਕੇ ਨੇ ਇਹਨਾਂ ਨੂੰ ਸਾਰਿਆਂ ਨੂੰ ਫੜਾਇਆ ਜਾਵੇ, ਇਹਨਾਂ ਦੇ ਮਗਰ ਕੋਈ ਨਾ ਜਾਵੇ।
ਹਾਂਜੀ ਭਾਜੀ, ਜਿਹੜਾ ਅੱਜ ਇੱਥੇ ਆਪਣੇ ਇਕੱਠੇ ਹੋ ਕੇ ਇੱਕ ਸਹਿਮਤੀ ਜਿਹੜੀ ਆਪਾਂ ਸਾਰੇ ਪਿੰਡ ਨੇ ਕੀਤੀ ਹੈਗੀ ਹੈ, ਕੀ ਕਹਿਣਾ ਚਾਹੋਗੇ ਇਸ ਸਹਿਮਤੀ ਬਾਰੇ?
ਦੇਖੋ ਜੀ, ਇਹ ਬਹੁਤ ਵਧੀਆ ਕਾਰਵਾਈ ਪੰਚਾਇਤ ਵੱਲੋਂ ਕੀਤੀ ਗਈ ਹੈ ਕਿ ਸਾਰੇ ਪਿੰਡ ਨੂੰ ਇੱਕ ਥਾਂ ਇਕੱਠਾ ਕਰਕੇ ਤੇ ਨਸ਼ੇ ਵਿਰੁੱਧ ਤੇ ਇਹਨਾਂ ਚੋਰੀਆਂ ਦੇ ਵਿਰੁੱਧ ਜੋ ਵੀ ਮਤੇ ਪਾਸ ਕੀਤੇ ਗਏ ਨੇ, ਉਹ ਸ਼ਲਾਘਾਯੋਗ ਨੇ ਤੇ ਅਸੀਂ ਸਾਰਾ ਪਿੰਡ ਇਸ ਚੀਜ਼ ਦੀ ਹਮਾਇਤ ਕਰਦੇ ਹਾਂ ਕਿ ਇਸ ਤਰ੍ਹਾਂ ਬਿਲਕੁਲ ਚੋਰਾਂ ਦੇ ਪਿੱਛੇ ਨਹੀਂ ਜਾਣਾ ਚਾਹੀਦਾ, ਨਸ਼ੇ ਵਾਲਿਆਂ ਦੇ ਪਿੱਛੇ ਨਹੀਂ ਜਾਣਾ ਚਾਹੀਦਾ ਤੇ ਅਸੀਂ ਇਹਨਾਂ ਸਾਰਿਆਂ ਦੀ ਹਮਾਇਤ ਕਰਦੇ ਹਾਂ।